ਕੀ ਜਿਹੜੀ ਵਾਰਦਾਤ ਹੋਈ ਆ ਆਪਾਂ ਤਾਂ ਆਪਣੀ ਦੁਕਾਨ ਤੇ ਸੀਗੇ ਤੇ ਜਿੱਦਾਂ ਕੋਈ ਆਵਾਜ਼ ਆਈ ਨਾ ਕੋਈ ਮਤਲਬ ਜਿਦਾ ਪਟਾਕਾ ਚੱਲਣ ਦੀ ਆਵਾਜ਼ ਹੁੰਦੀ ਜਾਂ ਗੈਰ ਲੋ ਜਿਦਾ ਮੋਰਚਾ ਲੈਣੇ ਪਟਾਕੇ ਲੰਦੇ ਇਸ ਤਰ੍ਹਾਂ ਪਹਿਲਾਂ ਆਵਾਜ਼ ਆਈ ਉਹ ਆਵਾਜ਼ ਨੂੰ ਦੇਖ ਕੇ ਆਪਾਂ ਜਿੱਦਾਂ ਗਾਹ ਕਸਟਮਰ ਸੀਗੇ ਮੇਰੇ ਕੋਲ ਉਸ ਟਾਈਮ ਤੇ ਲੇਡੀ ਸੀਗੀਆਂ ਕਾਫੀ ਈ ਨਹੀਂ ਆ ਤੇ ਜਿੱਦਾਂ ਬਾਹਰ ਦੇਖਿਆ ਤੇ ਕੁਝ ਨਹੀਂ ਪਰ ਇੱਕ ਚੱਲੀ ਦੋ ਚੱਲੀ ਤਿੰਨ ਐਦਾਂ ਮਤਲਬ ਚੱਲਦੀਆਂ ਗਈਆਂ ਜਿੱਦਾਂ ਅੱਗੇ ਨੂੰ ਥੋੜਾ ਅੱਗੇ ਨੰਗੇ ਦੁਕਾਨ ਤੋਂ ਤੇ ਉੱਥੇ ਜਾ ਕੇ ਮਤਲਬ ਗੱਡੀਆਂ ਫਸ ਗਈਆਂ ਰਸ਼ ਕਾਰਨ ਕਿਉਂਕਿ ਬੱਸ ਸਟੈਂਡ ਤੁਹਾਨੂੰ ਪਤਾ ਰਸ਼ ਇ ਗੱਡੀਆਂ ਫਸ ਗਈਆਂ ਗੱਡੀ ਖੜੇ ਖੜੀ ਗੱਡੀ ਤੇ ਮਤਲਬ ਪਿਛਲੀ ਗੱਡੀ ਚ ਬੰਦੇ ਨੇ ਬਹੁਤ ਸਾਰੀਆਂ ਗੋਲੀਆਂ ਚਲਾਈਆਂ ਕਿੰਨੀਆਂ ਗੱਡੀਆਂ ਸੀਗੀਆਂ ਦੋ ਗੱਡੀਆਂ ਸੀਗੀਆਂ ਜੀ ਦੇਖਿਓ ਜਿਹੜੀਆਂ ਬਾਕੀ ਪਤਾ ਨਹੀਂ ਅੱਗੇ ਪਿੱਛੇ ਵੀ ਹੋ ਸਕਦੀਆਂ ਗੱਡੀਆਂ ਆਈਆਂ ਬੱਸ ਸਟੈਂਡ ਲੋ ਜੀ ਬੱਸ ਸਟੈਂਡ ਲੋ ਆ ਜੀ ਹਾਂ ਜੀ ਇਹ ਨਹੀਂ ਪਤਾ ਲੱਗਾ ਕੋਈ ਪਿੱਛੋਂ ਗੋਲੀ ਚੱਲਦੀ ਆਈ ਹੈ ਨਹੀਂ ਪਿੱਛੇ ਦਾ ਪਤਾ ਨਹੀਂ ਜੀ ਕੁਛ ਐਥੇ ਦੁਕਾਨ ਦੇ ਮੋੜੇ ਜੂੜੇ ਤੇ ਚੱਲੀ ਆ ਕਿੰਨੇ ਬੰਦੇ ਸੀ ਗੱਡੀਆਂ 'ਚ ਇਦਾਂ ਨਹੀਂ ਪਤਾ ਜੀ ਗੱਡੀਆਂ 'ਚ ਕਿੰਨੇ ਬੰਦੇ ਸੀਗੇ ਇੱਕ ਗੱਡੀ ਦਾ ਫੁੱਲੇ ਹੀ ਸੀਗੀਆਂ ਮਤਲਬ ਅੱਛਾ ਜੀ ਕਿੰਨੇ ਟਾਇਰ ਹੋਏ ਤੁਹਾਡੇ ਟਾਇਰ ਲਗਾਤਾਰ ਚੱਲੀ ਗਈਆਂ ਜੱਟ ਵੀ ਕਿਤੇ ਹੋਏ ਇੱਕ ਦੇ ਇੱਕ ਨੂੰ ਤਾਂ ਹਸਪੀਟਲ ਲੈ ਗਿਆ ਜੀ ਪੁਲਿਸ ਐਂਬੂਲੈਂਸ ਆਈ ਪੁਲਿਸ ਦੀ ਪਹਿਲਾਂ ਕਾਫੀ ਦੇਰ ਤੱਕ ਚਲੋ ਪਬਲਿਕ ਵੀ ਡਰ ਜਾਂਦੀ ਇਦਾਂ ਦੇ ਮਾਹੌਲ ਦੇ ਵਿੱਚ ਉਹ ਭੱਜ ਗਏ ਜਿਹੜੇ ਗੋਲੀਆਂ ਮਾਰਨ ਵਾਲੇ ਸੀ ਉਹ ਜਿਹਦੇ ਵਿਚਾਰੇ ਤੇ ਗੋਲੀਆਂ ਲੱਗੀਆਂ ਹੋਈਆਂ ਸੀ ਉਹਨੂੰ ਵੀ ਕੋਈ ਹੱਥ ਨਹੀਂ ਪਾ ਰਿਆ ਸੀ ਫਿਰ ਇੱਕ ਪੁਲਿਸ ਮਰਾਜਮ ਆਇਆ ਉਹਨੂੰ ਬਾਈਮਾਰੀ ਫੇਕ ਤੇ ਜਾ ਕੇ ਉਹਨੂੰ ਕੱਢਿਆ ਗੱਡੀ ਦੇ ਵਿੱਚੋਂ ਥੋੜੀਏ ਸਾਹ ਹੈਗੇ ਸੀ ਉਹਦੇ ਤੇ ਉਹਨੂੰ ਤੁਰੰਤ ਜਿਹੜਾ ਆ ਫਿਰ ਪਾਸ ਫਿਰ ਲੱਗਾਇਆ ਉਹ ਕਿੰਨੇ ਜ਼ਖਮੀ ਹੋਏ ਸੋ ਗੱਡੀ ਜਦੋਂ ਉਸ ਟਾਈਮ ਇੱਕੋ ਹੀ ਨਿਕਲਿਆ ਪਹਿਲਾਂ ਲੱਗਦੇ ਸੀ ਪਤਾ ਨਹੀਂ ਇੱਕ ਜਾਂ ਦੋ ਹੋਰ ਸਾਧ ਵੱਧ ਹੋਗੇ ਕੋਈ ਪੱਜਬੁੱਝ ਵੀ ਗਏ ਹੋਣਗੇ ਜਿਹੜੇ ਜ਼ਖਮੀ ਹੋਏ ਇੱਥੇ ਕਿਤੇ ਲੇੜੇ ਤੇ ਖੜੇ ਸੀਗੇ ਤਾਂ ਨਹੀਂ ਨਹੀਂ ਗੱਡੀਆਂ ਆਈਆਂ ਜੀ ਉਹ ਜ਼ਖਮੀ ਉਹ ਵੀ ਗੱਡੀਆਂ ਚ ਸੀ ਦੋਨੀਆਂ ਗੱਡੀਆਂ ਹੀ ਸੀਗੀਆਂ ਜੀ ਇੱਕ ਗੱਡੀ ਚੋਂ ਦੂਸਰੀ ਗੱਡੀ ਚ ਗੋਲੀਆਂ ਚੱਲਦੀਆਂ ਸੀਗੀਆਂ ਇੱਥੇ ਰਸ਼ ਪੈ ਗਿਆ ਫਿਰ ਉੱਤਰ ਕੇ ਮਾਰੀ ਜਾਂਦੇ ਨੇ ਠੀਕ ਹੈ ਥੈਂਕ ਯੂ ਸਰ ਕੀ ਘਟਨਾ ਵਾਪਰੀ ਇਹ ਪਤਾ ਲੱਗਿਆ ਸੀ ਕਿ ਪੰਗਾ ਸਿਟੀ ਰੀਚ ਕੋਈ ਗੱਡੀਆਂ ਅੱਜ ਨੂੰ ਫਾਇਰਿੰਗ ਹੋਈ ਹੈ ਉਹਦੇ ਰਿਗਾਰਡਿੰਗ ਇੱਥੇ ਆਈ ਸੀ ਕਿੰਨੇ ਕ ਫਾਇਰ ਹੋਏ ਸਰ ਨੂੰ ਫਾਇਰ ਆ ਮਾਰੇ ਤਾਂ ਕੋਈ ਤਾਂ ਨਹੀਂ ਮੈਂ ਮੈਮ ਸਪੋਰਟ ਨਹੀਂ ਗਿਆ ਮੈਂ ਜਸਟ ਇੱਥੇ ਪਤਾ ਲੱਗਣ ਤੇ ਬਹਿਰਾਮ ਤੋਂ ਇੱਥੇ ਆਇਆ ਉੱਥੇ ਪੰਜ ਬੱਚੇ ਉਹਦੀ ਫਾਇਰਿੰਗ ਵਧੀ ਠੀਕ ਨੇ ਉਹਨਾਂ ਨੂੰ ਰੈਫਰ ਕਰ ਦਿੱਤਾ ਹੈ ਸੈਂਟਰ ਦਾ ਪੰਜੇ ਠੀਕ ਆ ਇਹਨਾਂ ਦੇ ਵਿੱਚੋਂ ਕਿਸੇ ਦੀ ਕੈਜੂਐਲਟੀ ਤਾਂ ਨਹੀਂ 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 ਕੋਈ ਠੀਕ ਠਾਕ ਉਹ ਭੇਜ ਦਿੰਦੇ ਨੇ ਸਰ ਫਾਇਰਿੰਗ ਆਤੀ ਹੋਈ ਗੱਡੀ ਗੱਡੀ ਸੀ ਪਤਾ ਨਹੀਂ ਗੱਡੀ ਵਾਲੀ ਉਹਦੀ ਇਨਵੈਸਟੀਗੇਸ਼ਨ ਐਸਐਚਯੂ ਸੀਟੀ ਕਰ ਰਹੀ ਸੀ ਕਿੰਨੇ ਕ ਫਾਇਰ ਹੋਏ ਇਹਦੇ ਬਾਰੇ ਕੋਈ ਜਾਣ ਕਿੰਨੇ ਬੰਦੇ ਸੀ ਜਿਹੜੇ ਆਏ ਆ ਉਹ ਗੱਡੀਆਂ ਕਿੰਨੀਆਂ ਸੀ ਨਹੀਂ ਕੁਛ ਨਹੀਂ ਇਦਾਂ ਦਾ ਮੈਨੂੰ ਨਹੀਂ ਨੌਲੇਜ ਜਿੰਨੀ ਇੰਨੀ ਨੌਲੇਜ ਹੈ ਮੈਂ ਹਸਪੀਟਲ ਹੀ ਪਹੁੰਚਿਆ ਸੀ ਇਥੇ ਐਮਰਜੈਂਸੀ ਵਿੱਚ ਉਹਨਾਂ ਨੂੰ ਭੇਜ ਦਿੱਤਾ ਗਿਆ ਠੀਕ ਹੈ ਹਰ ਸੈਂਟਰ ਇਲਾਜ ਠੀਕ ਸਰ ਕੋਈ ਨਾਮ ਬਾਰੇ ਜਾਣਕਾਰੀ ਹੈ ਬੱਚਿਆਂ ਦੇ ਫਿਲਹਾਲ ਤਾਂ ਰਿਕਾਰਡ ਲੈ ਰਹੇ ਹਨ ਪੁਲਿਸ ਸਟੇਸ਼ਨ ਆਪਾਂ ਇਥੋਂ ਹਸਪੀਟਲ ਤੋਂ ਜੀ ਸਰ ਅੱਜ ਇੱਥੇ ਬੰਗਾ ਦੇ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਹੈਗਾ ਤੇ ਇੱਥੇ ਸਾਡੀਆਂ ਟੀਮਾਂ ਪਹੁੰਚੀਆਂ ਹੈਗੀਆਂ ਮੈਂ ਵੀ ਮੌਕੇ ਤੇ ਆਇਆ ਹੈਗਾ ਤੇ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਹੈਗਾ ਕਿ ਇਹਦੇ ਵਿੱਚ ਟੋਟਲ ਪੰਜ ਵਿਅਕਤੀ ਜਿਹੜੇ ਇੰਜਰਡ ਹੋਏ ਹੈਗੇ ਆ ਜਿਨ੍ਹਾਂ ਦੇ ਨਾਮ ਹੈਗੇ ਆ ਹਨੀਬਲ, ਰਿੰਪਲ, ਸੂਜਲ, ਮਨਦੀਪ ਤੇ ਸਾਈਦ ਜੋ ਹੁਣ ਤੱਕ ਦੀ ਤਫਸੀਲ ਸਾਨੂੰ ਪਤਾ ਲੱਗਿਆ ਹੈਗਾ ਕਿ ਤਿੰਨ ਅਕਿਊਜ਼ ਪਰਸਨ ਸੀਗੇ ਜਿਹੜੇ i20 ਕਾਰ ਦੇ ਵਿੱਚ ਆਏ ਹੈ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈਗੀ ਜਿਹਦੇ ਕਰਕੇ ਇੰਜਰਡ ਹੋਏ ਨੇ ਜਿਦੇ ਵਿੱਚੋਂ ਦੋ ਸਾਨੂੰ ਅਸੀਂ ਬਾਅਦ ਨੇ ਆਇਡੈਂਟੀਫਾਈਡ ਕਰ ਲਏ ਨੇ ਤੇ ਅਸੀਂ ਇਹਨਾਂ ਦੇ ਖਿਲਾਫ ਜਲਦੀ ਐਫਆਈ ਰਿਜਿਸਟਰ ਕਰਕੇ ਤੇ ਨਾਲ ਜਲਦੀ ਰੌਬਲ ਅਪ ਕਰ ਲਾਂ ਸਰ ਇਹ ਕਿਸੇ ਗੈਂਗਨਾਸ ਬੰਦੇ ਤੇ ਇਹ ਜੀ ਨਹੀਂ ਇਹ ਨਹੀਂ ਅਸੀਂ ਹਜੇ ਤੱਕ ਕਹਿ ਸਕਦੇ ਹੈਗੇ ਬਟ ਇੰਨਾ ਪਤਾ ਲੱਗਿਆ ਕਿ ਜਿਹੜੇ ਅਕਿਊਜ਼ਤੀ ਰਹਿ ਗਈ ਹੈ ਤੇ ਜਿਹੜੀ ਵਿਕਟਿਮ ਹੈ ਇਹ ਦੋਵੇਂ ਹੀ ਬੰਗੇ ਤੋਂ ਬਿਲੋਂਗ ਕਰਦੇ ਹੈਗੇ ਇਹਨਾਂ ਦੀ ਕੋਈ ਪੁਰਾਣੀ ਵੀ ਆਪਸ ਦੇ ਵਿੱਚ ਰੰਜਿਸ਼ ਚੱਲਦੀ ਸੀ ਅਜੇ ਨਾਲ ਤੇ ਬਾਈ ਨੇਮ ਪਰਚਾ ਕਰਨਾ ਉਹਨਾਂ ਦੇ ਕੀ ਨਾਮ ਆ ਹਜੇ ਤੱਕ ਦੋ ਬੰਦੇ ਸਾਨੂੰ ਆਇਡੈਂਟੀਫਾਈਡ ਹੋਏ ਹੈਗੇ ਜੋ ਹੁਣ ਤੱਕ ਤਫ਼ਤੀਸ਼ ਤੱਕ ਆਏ ਹੈ ਇੱਕ ਅਜੇ ਹੈ ਤੇ ਇੱਕ ਸੌਰਵ ਹੈਗੇ ਦੋਨੇ ਬੰਗਿਆਂ ਦੇ ਹਾਂਜੀ ਇਹ ਸਬਡਿਵੀਜ਼ਨ ਬੰਗਾ ਦੀ ਰਹਿਣ ਵਾਲੇ ਨੇ ਤੇ ਗੋਲੀਆਂ ਕਿੰਨੀਆਂ ਚੱਲੀਆਂ ਇਹ ਹਜੇ ਜੀ ਅਸੀਂ ਸਾਡੀ ਤਰਫ਼ ਤੋਂ ਚੱਲ ਰਹੀ ਹੈਗੀ ਆ ਤੇ ਉਹ ਹਜੇ ਅਸੀਂ ਐਗਜ਼ੈਕਟ ਨਹੀਂ ਦੱਸ ਸਕਦੇ ਬਟ ਇੰਨਾ ਹੈਗਾ ਕਿ ਜਿਹੜੇ ਇੰਜਨ ਹੋਏ ਆ ਉਹਨਾਂ ਦੇ ਨਾਮ ਐ ਤੁਹਾਨੂੰ ਦੱਸਾਂ ਥੈਂਕ ਯੂ ਸਰ